ਆ ਜਿਹੜਾ ਟ੍ਰਿੰਡ ਹੋਇਆ ਵਾ ਸੀ ਆ ਤਿੰਨ ਹੋਇਆ ਸੀ। ਇਹਨਾਂ ਨੇ ਸਾਡੇ ਯੂਡੀ ਦੇ ਜਾਂਦੇ ਨੇ ਸਵੇਰੇ ਖਾਣੇ ਖਾਣੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀ ਉਹ ਇਹਨਾਂ ਨੇ ਜਿਹੜੀ ਸੁਣਨ ਚ ਗੱਲ ਆਈ ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੇ ਜਦ ਅਸੀਂ ਪਹੁੰਚਿਆ ਤਾਂ ਡੈਕਟ ਹੋ ਚੁੱਕੀ ਸੀਗੀ। ਹੋਰ ਵੀ ਗੱਡੀ ਵਾਲੇ ਨੇ ਬਹੁਤ ਤੇਜ਼ ਸੀ ਗੱਡੀ। ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ ਬਹੁਤ ਜ਼ਬਰਦਸਤ ਰੇਕ ਲੱਗੀ ਐ। ਉਹਦੇ ਕਰਕੇ ਬਾਕੀ ਜੋ ਵੀ ਆ ਪੁਲਿਸ ਕਾਸ਼ਨ ਨੂੰ ਵੀ ਜੋ ਵੀ ਆ ਆਪਣਾ 50 ਸਾਲ ਦੀ ਨਾ ਵੀ ਉਮਰ ਸੀ ਮੈਰਿਟ ਸੀ ਕੋ ਦੋ ਬੱਚੇ ਨੇ ਤੇ ਬਾਕੀ ਜੋ ਵੀ ਆ ਪੁਲਿਸ ਨੂੰ ਆਪਣਾ ਕਾਰਵਾਈ ਕਰ ਰਹੇ ਬੜੀਆ ਤੋਰ ਤੇ ਜੱਦੀ ਵਾਲਾ ਬਹੁਤ ਐਕਟ ਹੋ ਗਿਆ ਜੱਦੀ ਵਾਲਾ ਕਹਿੰਦੇ ਪਕੜ ਲਿਆ ਜੀ ਉਸ ਵਾਰੇ ਗਾਰੇ ਨੇ ਇੱਕ ਦੋ ਹੀ ਪਕੜ ਰਏ ਇੱਕ ਨਾਲ ਹੋਰ ਸੀਗਾ ਇੱਕ ਡਰਾਈਵਰ ਸੀਗਾ ਦੋਨੋਂ ਪਕੜੇ ਹੋਏ ਨੇ ਇੱਕ ਕਾਰਵਾਈ ਖਰੀ ਜਵੇ ਜੋ ਵੀ ਆਪਣਾ ਥੈਂਕ ਯੂ ਕੀ ਨੰਮੀ ਹਾਜੀ ਡਾਕਟਰ ਅਫੀਸ